ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਦੋਸਤ Bittu Nizampur ਸਵਾਗਤ ਕਰਦਾ ਅੱਜ ਦੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਆਹ ਖੜਾ ਤੁਹਾਡੇ ਸਾਹਮਣੇ ਟਰੈਕਟਰ 2006 Model Swaraj 855 FE। ਇਹ ਆਪਣਾ ਵੀਰ ਆ, ਮਕੈਨਿਕ ਆ ਰਮਨ ਪੈਲ, ਪੱਲਾ ਫਾਰਮ ਟਰੈਕ ਪੱਲਾ ਏਜੰਸੀ ਦੇ ਵਿੱਚ ਕੰਮ ਕਰਦਾ। ਉਹਨੇ ਨਾ ਇਹਨੂੰ ਕਈ ਚੀਜ਼ਾਂ ਅਪਗ੍ਰੇਡ ਕਰੀਆਂ ਨੇ। ਇਹਦੇ ਵਿੱਚ ਕੀ ਕੀ ਕਰਿਆ, ਥੋੜਾ ਜਿਹਾ ਮੋਡੀਫਾਈ ਕਰਿਆ ਜਿਹੜਾ, ਉਹ ਆਪਾਂ ਵੀਰ ਤੋਂ ਹੀ ਜਾਣਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਹੁਣ ਕਿਸਾਨਾਂ ਵੀਰਾਂ ਨੂੰ ਵਿਸਤਾਰ ਨਾਲ ਦੱਸੀ ਵੀ ਇਹਦੇ ਵਿੱਚ ਆਪਾਂ ਕੀ ਕੀ ਕਰਿਆ ਤੇ ਕਿੰਨਾ ਕੁ ਖਰਚਾ ਆ ਗਿਆ।
ਵੀਰੇ, ਇਹਦੇ ਵਿੱਚ 40,000 ਰੁਪਈਆ ਇਹਦਾ ਹਿੱਸੇ ਹਿੱਸੇ ਤੇ ਖਰਚਾ ਆ ਗਿਆ।
ਆਹ ਹਿੱਸਾ ਆਪਾਂ ਨਵਾਂ ਲਿਆ ਕੇ ਲਾਇਆ ਹੈ?
ਬਿਨਾਂ ਰੰਗ ਕਰੇ।
ਬਿਨਾਂ ਰੰਗ ਕਰੇ ਇਹ ਆਪਾਂ ਨਵਾਂ ਲਿਆ ਕੇ ਲਾਇਆ?
ਹਾਂ ਵੀਰੇ।
ਕਿੱਥੋਂ ਲਿਆਂਦਾ ਹੈ ਆਪਾਂ?
ਵੀਰੇ, ਪਟਿਆਲੇ।
ਪਟਿਆਲੇ ਲਿਆਂਦਾ। ਐਡਜਸਟੇਬਲ ਹਿੱਸਾ ਆ ਗਿਆ ਹੁਣ ਤਾਂ, ਐਡਜਸਟੇਬਲ ਹਿੱਸਾ ਨਾ?
ਹਾਂਜੀ।
ਪਹਿਲਾਂ ਸਿੰਪਲ ਸੀ।
ਜਿਵੇਂ ਵੀਰੇ 21 20 21 ਮਾਡਲ ਨੂੰ ਆਉਂਦਾ 855 ਦੇ, ਉਹ ਹਿੱਸਾ ਵੀਰੇ ਦਾ।
ਅੱਛਾ ਅੱਛਾ, ਹੋਰ ਇਹਦੇ ਵਿੱਚ ਆਪਾਂ ਨੇ ਕੀ ਕਰਤਾ?
ਇਹ ਮੰਨ ਲਓ ਵੀਰੇ, ਆਹ ਪੈਪ, ਆਹ ਆਰਮੀ ਡੋਰ ਸਾਰਾ।
ਹਾਂ ਹਾਂ।
ਠੀਕ ਆ ਵੀਰੇ, ਮਾੜੀਆਂ ਤਾਰਾਂ ਤੂਰਾਂ ਰਹਿੰਦੀਆਂ ਨੇ ਲਾਉਣ ਤੋਂ, ਕੰਮ ਚੱਲਦਾ। ਬਾਕੀ ਆਹ ਪਲੇਟ ਬਦਲੀ ਜਾਂਦੀ ਆ ਵੀਰੇ।
ਅੱਛਾ।
ਮੂਹਰੇ ਵਾਲੀ ਟਾਈਮਿੰਗ ਪਲੇਟ ਬਦਲੀ ਜਾਂਦੀ ਆ ਜੀ।
ਆਹ ਵੀ ਪਲੇਟ ਬਦਲੀ ਜਾਂਦੀ ਆ?
ਹਾਂ ਵੀਰੇ, ਇਹ ਵੀ ਬਦਲੀ ਜਾਂਦੀ।
ਆਹ ਜੈਕ ਲੱਗਦਾ ਕਿ ਨਹੀਂ?
ਆ ਜੈਕ ਲੱਗਦਾ।
ਡਿਊਲਿੰਗ ਸਟੀਅਰਿੰਗ ਐਕਟਿੰਗ ਬਾਲ ਲੱਗਦਾ ਕਿ ਨਹੀਂ ਇਹ?
ਹਾਂ ਹਾਂ ਵੀਰੇ, ਇੱਕ ਆਹ ਪਲੇਟ ਬਦਲੀ ਜਾਂਦੀ ਆ।
ਆਹ ਪਲੇਟ ਬਦਲੀ ਜਾਂਦੀ, ਚੁੱਲ੍ਹਾ ਬਦਲਿਆ ਜਾਂਦਾ।
ਆਹ ਵੀ ਪਲੇਟ ਬਦਲੀ ਜਾਂਦੀ ਹੈ, ਟਾਈਮਿੰਗ ਪਲੇਟ ਇਹਦੀ।
ਟਾਈਮਿੰਗ ਪਲੇਟ ਬਦਲੀ ਜਾਂਦੀ ਆ। ਤੇ ਹੋਰ ਮੰਨ ਲਾ ਕੀ ਬਦਲਿਆ ਜਾਂਦਾ?
ਹਾਂ ਵੀਰੇ, ਆਹ ਪੰਪ ਤਾਂ ਪੁਰਾਣਾ ਹੀ ਰਹਿ ਜਾਂਦਾ, ਆਹ ਪੰਪ ਨਵਾਂ ਲੱਗਦਾ ਵੀਰੇ।
ਅੱਛਾ, ਡਬਲ ਪੰਪ ਹੋ ਗਿਆ ਹੁਣ।
ਡਬਲ ਪੰਪ ਹੋ ਗਿਆ ਵੀਰੇ।
ਹੁਣ ਮਾਤਾ ਇਹ ਤਾਂ ਫਿਰ ਤਾਂ ਐਂ ਕਰਤਾ ਵੀ ਜਿਵੇਂ ਨਵਾਂ ਮਾਡਲ ਹੁੰਦਾ।
ਉੱਕਣੇ ਕਰਤਾ ਵੀਰੇ, 20 22 ਮਾਡਲ ਜਿਵੇਂ
20 22 ਮਾਡਲ ਬਣਾਉਂਦੇ ਨੇ, ਉੱਕਣੇ ਕਰਤਾ ਬਸ।
ਮੰਨ ਲਾ 24 ਮਾਡਲ 'ਚ ਹਿੱਸੇ ਦਾ ਫਰਕ ਆ ਵੀਰੇ ਇਹਦੇ 855 ਦੇ, ਇਹ 20 22 ਮਾਡਲ ਨੂੰ ਆਇਆ ਮੈਨੂੰ ਲੱਗਦਾ।
ਅੱਛਾ ਅੱਛਾ, ਤੇ ਜੇ ਆਪਾਂ ਗੱਲ ਕਰੀਏ ਫਿਰ ਇਹਦੇ ਵਿੱਚ ਇਹ ਪੰਪ ਕਿੱਥੋਂ ਲਿਆਂਦੇ ਤਾਂ ਵੀਰੇ?
ਵੀਰੇ, ਸਾਰਾ ਕੁਝ ਪਟਿਆਲੇ ਆਉਂਦਾ। ਮੰਨ ਲਾ 40,000 ਚ ਕਿੱਟ ਦਿੰਦੇ ਨੇ, ਮਾੜਾ ਮੋਟਾ ਉੱਤੇ ਥੱਲੇ ਵੀ ਹੋ ਜਾਂਦਾ, ਜਿਵੇਂ ਸਮਾਨ ਆਪਣੇ ਪੁਰਾਣੇ ਸਮਾਨ ਦੀ ਕੰਡੀਸ਼ਨ ਹੁੰਦੀ ਆ।
ਹਾਂ ਹਾਂ।
ਓਕਣ ਦੀ ਦੇਖ ਕੇ ਮਾੜਾ ਮੋਟਾ 2 2 4000 ਇੱਧਰ ਵੀ ਹੋ ਜਾਂਦਾ।
ਅੱਛਾ ਅੱਛਾ, ਯਾਨੀ 40,000 ਮੰਨ ਲਾ ਆਪਾਂ ਲੱਗ ਸੱਤ 40 45,000 ਬੰਦੇ ਦਾ ਖਰਚਾ ਆਉਂਦਾ।
ਹਾਂ ਵੀਰੇ, 40 ਆਉਂਦਾ ਵੀਰੇ। ਬਾਕੀ ਇਹਦੇ ਨਾ ਵਾਟਰ ਬਾਡੀ ਨਵੇਂ ਮਾਡਲ ਵਾਂਗੂ ਲਾਉਣੀ ਪੈਂਦੀ ਆ। ਉਹ ਮੰਨ ਲਾ 4000 ਦੇ ਲਵੇ ਆ ਵਾਟਰ ਬਾਡੀ।
ਵਾਟਰ ਬਾਡੀ ਆਪਾਂ ਇੱਥੋਂ ਦੀ ਦੇਖਦੇ ਨਹੀਂ।
ਉਹ ਲੈ ਉਹ ਉੱਪਰ ਦੀ ਦਿਖਾ ਦੇ ਵੀਰੇ।
ਉੱਪਰ ਜੀ ਦਿਖਾ ਦਿੰਦੇ ਆ।
ਨਵੇਂ ਮਾਡਲ ਵਾਂਗ ਅਲਟਰਨੇਟਰ ਲਾਇਆ ਵੀਰੇ ਇਹਦਾ।
ਅੱਛਾ, ਅਲਟਰਨੇਟਰ ਵੀ ਨਵਾਂ ਲਾਇਆ?
ਨਾ, ਨਵੇਂ ਮਾਡਲ ਵਾਂਗੂ ਲਾਇਆ।
ਨਵੇਂ ਮਾਡਲ ਵਾਂਗੂ ਲਾਇਆ, ਯਾਨੀ ਅਲੱਗ ਫਿਟਿੰਗ ਕਰੀ ਆ।
ਜਿਵੇਂ ਨਵੇਂ ਮਾਡਲ ਨੂੰ ਬੈਲਟ ਡਬਲ ਆਉਂਦੀ ਆ, ਉੱਕਣੇ ਇਹਨੂੰ।
ਹਾਂ ਹਾਂ ਹਾਂ, ਫਿਟਿੰਗ ਯਾਨੀ ਇਹਦੀ ਕਾਫੀ ਚੇਂਜ ਕਰਤਾ ਯਾਨੀ ਸਾਰਾ। ਹੁਣ ਤੂੰ ਆਪਾਂ ਇਹ ਕਹਿ ਸਕਦੇ ਆ ਵੀ ਇਹ 2022 ਮਾਡਲ ਹੋ ਗਿਆ।
ਹੂੰ।
ਠੀਕ ਆ ਠੀਕ ਆ। ਕਿਸਾਨ ਵੀਰੋ, ਦੇਖ ਲਓ, ਐਡਜਸਟੇਬਲ ਹਿੱਸਾ ਲੱਗਿਆ ਹੋਇਆ, ਸਿੰਗਲ ਐਕਟਿੰਗ ਸਟੀਅਰਿੰਗ ਬਾਲ ਆਉਂਦਾ ਤੇ ਸਟੀਅਰਿੰਗ ਦਾ ਪੰਪ ਵੀ ਇੱਧਰ ਲਾਤਾ ਤੇ ਉਹ ਉਧਰੋਂ ਵੀ ਪਲੇਟਾਂ ਚੇਂਜ ਕਰਨੀਆਂ ਪੈਂਦੀਆਂ ਨੇ ਸਟੀਅਰਿੰਗ ਕੋਲੋਂ, ਬਾਈ ਤੇ ਤੁਹਾਨੂੰ ਦਿਖਾਈਆਂ ਹੀ ਨੇ। ਤੇ ਵੀਰੇ, ਇੱਕ ਮਿੰਟ ਗੱਲ ਸੁਣੀ, ਜੇ ਮੰਨ ਲਾ ਕਿਸੇ ਹੋਰ ਕਿਸਾਨ ਵੀਰ ਨੇ ਕੋਈ ਕੰਮ ਕਰਾਉਣਾ ਹੋਵੇ ਤਾਂ ਕਿੱਥੇ ਆਵੇ? ਮਾੜਾ ਜਿਹਾ ਆਪਦਾ ਨੰਬਰ ਬੋਲ ਦੇ।
ਪੈਲ ਦਾਣਾ ਮੰਡੀ ਵੀਰੇ।
ਹਾਂ, ਆਪਣਾ ਪੱਲਾ ਟਰੈਕਟਰ।
ਪੱਲਾ ਟਰੈਕਟਰ।
ਤੇ ਜੇ ਕਿਸੇ ਨੇ ਹੋਰ ਵੀ ਟਰੈਕਟਰ ਦੇ ਮੰਨ ਲੈ
ਵੀਰੇ ਸਾਰੀ ਕਰ ਦਿੰਦੇ ਆ, ਸੋਨਾਲੀਕਾ, ਫਾਰਮ ਟਰੈਕ, ਫੋਰਡ 3600, ਜਿਹੜਾ ਮਰਜ਼ੀ ਵੀਰੇ।
ਹਾਂ, ਜਿਹੜਾ ਮਰਜ਼ੀ ਆ ਜਾਵੇ, ਕੋਈ ਵੀ ਕੰਮ ਹੋਵੇ।
ਹਾਂ ਵੀਰੇ।
ਆਪਣਾ ਨੰਬਰ ਬੋਲ ਦੇ ਇੱਕ ਵਾਰ।
97681 ਵੀਰੇ 00017।
ਇੱਕ ਵਾਰ ਹੋਰ ਬੋਲ ਦੇ ਫਿਰ ਕਰਾਂ।
97681 00017।
ਵੀਰੇ ਇਹ ਬਹੁਤ ਵਧੀਆ ਮਿਸਤਰੀ ਆ ਕਿਸਾਨ ਵੀਰੋ, ਮੇਰਾ ਤਾਂ ਫਰੈਂਡ ਆ, ਭਾਈਆਂ ਵਾਲਾ ਹੀ ਕੰਮ ਆ ਇਹਦੇ ਨਾਲ। ਯਾਨੀ ਜੇ ਕਿਸੇ ਨੇ ਵੀ ਕੋਈ ਟਰੈਕਟਰ ਦਾ ਕੰਮ ਹੋਣਾ ਹੋਵੇ, ਪੈਸੇ ਵੀ ਘੱਟ ਲੈਂਦਾ ਤੇ ਕੰਮ ਵੀ ਵਧੀਆ ਕਰਦਾ। ਆਪਾਂ ਜਿਹੜੀਆਂ ਵੀ ਵੀਡੀਓ ਬਣਾਉਂਦੇ ਆ ਸਾਰੀਆਂ ਵਧੀਆ ਹੀ ਬਣਾਉਂਦੇ ਆ, ਕੋਈ ਮਾੜੀ ਵੀਡੀਓ ਆਪਾਂ ਬਣਾਉਂਦੇ ਨਹੀਂ, ਨੌਲੇਜ ਵਾਲੀ ਉਹ ਵੀਡੀਓ ਹੁੰਦੀ ਆ ਆਪਣੀ, ਨਹੀਂ ਆਪਾਂ ਬਣਾਉਂਦੇ ਨਹੀਂ ਹੈਗੇ। ਤੇ ਹਾਂ, ਬਹੁਤ ਬਹੁਤ ਧੰਨਵਾਦ ਵੀਰੇ ਕਿਸਾਨਾਂ ਨਾਲ ਜਾਣਕਾਰੀ ਸਾਂਝੀ ਕਰਨ ਲਈ, ਧੰਨਵਾਦ ਪਿਤਾ।
ਧੰਨਵਾਦ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ ਕਿਸਾਨ ਵੀਰੋ, ਜੇ ਤੁਹਾਨੂੰ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰ ਲਿਆ ਕਰੋ ਕਰਾਂ ਦੱਬ ਕੇ। ਤੇ ਜੇ ਫੇਸਬੁੱਕ ਤੇ ਹੋ ਤਾਂ Bittu Nizampur ਪੇਜ ਨੂੰ ਫੋਲੋ ਕਰਨਾ, ਇੰਸਟਾ ਤੇ ਆਪਣੀ ਆਈਡੀ ਹੈਗੀ ਆ Bittu Nizampur 1। ਆਹ ਦੇਖ ਲਓ, 2020-21 ਮਾਡਲ ਟਰੈਕਟਰ ਬਣਾਤਾ ਇਹ 6 ਮਾਡਲ ਤੋਂ।